ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤਾਂ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਇੱਕ ਵਾਰ ਸੀਚੇਵਾਲ ਨੂੰ, ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ।
ਠੀਕ, ਬਾਜਵਾ ਜੀ।
ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ, ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there. Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਹਾਂ ਤੁਹਾਡੇ ਤੇ। Why are you trying to
ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ Please, please.
It is a Thapar model. Let us not confuse the people of Punjab.
Please. ਬੈਠੋ, ਬੈਠੋ।
ਐਂਡ ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ।
ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਂ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ? ਮੈਨੂੰ ਕਾਈਂਡਲੀ ਕਿਰਪਾ ਕਰਕੇ ਦੱਸੋ। You have a Thapar Engineering Institute which is world famous. ਤੁਹਾਡੇ ਕੋਲ ਪੈਕ ਹੈ। ਅਸੀਂ ਪੈਕ ਦੇ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ, ਤੁਹਾਡੇ ਕੋਲ ਥਾਪਰ ਹੈ। Who is Seechewal? ਤੁਸੀਂ ਉਹ and it is a failed ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ, ਉਹਨਾਂ ਨੇ ਇੱਥੇ ਬਕਾਇਦਾ ਤੌਰ ਕਿਹਾ ਸੀ। ਤਾਂ why do you name Seechewal who is neither, ਮੇਰਾ ਮਤਲਬ ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ ਹੈ। ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ। ਠੀਕ, ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤਾਂ ਖੁਦ ਠੇਕੇ, ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed. Let us not fool the people of Punjab, sir. Only because he belongs to one particular party. ਉਹਨੂੰ ਇੱਕ ਵਾਰ ਸੀਚੇਵਾਲ ਨੂੰ, ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ।
ਠੀਕ, ਬਾਜਵਾ ਜੀ।
ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ, ਸਿੱਧਾ ਅਪੋਲੋ ਹਸਪੀਟਲ ਤੁਰ ਗਿਆ। ਕੀ ਬਿਮਾਰੀ ਤਾਂ ਤੁਹਾਨੂੰ ਮੰਗਣੀ ਚਾਹੀਦੀ, ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ। You should have told him not to go there. Straight from Seechewal's, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ 4 ਦਿਨ ਅਪੋਲੋ ਹਸਪੀਟਲ ਚ ਰਹੇ। ਮੈਂ ਤੇ ਆਪ ਹੈਰਾਨ ਆ ਤੁਹਾਡੇ ਤੇ। Why are you trying to
ਦੇਖੋ, I am not, ਮੈਂ ਪਰਸਨਲੀ ਪਾਰਟੀ ਨਹੀਂ ਬਣਨਾ ਚਾਹੁੰਦਾ।
It is a Thapar model.
Please, please, Please.
Let us not confuse the people of Punjab.
ਬੈਠੋ, ਬੈਠੋ।
ਐਂਡ ਇਹ ਜਿਹੜੀ ਪੌਂਡਸ ਦੀ ਗੱਲ ਹੈ, ਛੱਪੜਾਂ ਦੀ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ ਜੀ। ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਲੀਜ਼ ਬੈਠੋ।
ਵਾਹਿਗੁਰੂ ਦਾ ਨਾਮ ਲਓ ਨਾ, ਐਵੇਂ ਨਾ ਬਿਮਾਰ ਸਾਰੇ ਪੰਜਾਬ ਨੂੰ ਕਰਾ ਦਿਓ।
ਬੈਠੋ, ਬੈਠੋ, ਬੈਠੋ।